ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣਾ ਨਗਰ ਨਿਗਮ ਵੱਲੋਂ ਸਵੇਰੇ ਹੀ ਦੁਕਾਨਾਂ ਦੇ ਬਾਹਰ ਨੋਟਿਸ ਚਿਪਕਾ ਦਿੱਤੇ ਗਏ ਤੇ ਦੁਕਾਨਾਂ ਸੀਲ ਕਰ ਦਿੱਤੀਆਂ ਗਈਆਂ ਤੇ ਰੋਸ ਵਜੋਂ ਦੁਕਾਨਦਾਰਾਂ ਨੇ ਧਰਨਾ ਲਗਾ ਲਿਆ। ਉੱਥੇ ਆਮ ਆਦਮੀ ਪਾਰਟੀ ਲੁਧਿਆਣੇ ਤੋਂ ਪੱਛਮੀ ਦੇ ਵਿਧਾਇਕ ਨੇ Gurpreet Gogi ਮੌਕੇ ਤੇ ਪਹੁੰਚ ਗਏ ਤੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤੇ ਦੁਕਾਨਾਂ ਖੁਲਾਉਣ ਦੀ ਗੱਲ ਕੀਤੀ ਹੈ। ਉਹਨਾਂ ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ, ਜਿਹੜਾ ਬੰਦਾ ਸਫਰਰ ਹੁੰਦਾ ਰੋਡ ਤੇ ਹੀ ਆਊਗਾ ਯਾਰ, ਠੀਕ ਆ ਨਾ? ਜੇ ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ, 25 ਸਾਲ ਪੁਰਾਣਾ ਚੱਲਦਾ, ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਕੁੱਟ ਵੀ ਖਾਲਾ ਤੇ ਰੋਈ ਵੀ ਨਾ, ਉਹ ਕੰਮ ਤਾਂ ਹੋਣਾ ਨਹੀਂ ਨਾ ਇਸ ਸਾਡੀ ਸਰਕਾਰ ਦੇ ਵਿੱਚ। ਜੋ ਇਹ ਧੱਕਾ ਹੋਇਆ ਨਗਰ ਨਿਗਮ ਵੱਲੋਂ, ਤੇ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ ਔਰ ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਸੀਲਾਂ ਜਿਹੜੀਆਂ ਹੁਣੇ ਖੁਲਵਾ ਕੇ ਫਿਰ ਮੈਂ ਇੱਥੋਂ ਜਾਊਂਗਾ। ਮੈਂ
ਸਰ, ਸੁੱਤੇ ਸੁੱਤੇ ਲਾ ਕੇ ਜੀ ਇਹਨਾਂ ਨੇ।
ਐਮਐਲਏ ਸਾਹਿਬ, ਕਿਹਾ ਜਾ ਰਿਹਾ ਵਿਦਆਊਟ ਐਨੀ ਨੋਟਿਸ ਜਿਹੜੀ ਇਹ ਕਾਰਵਾਈ ਨਗਰ ਨਿਗਮ ਵੱਲੋਂ ਕੀਤੀ ਗਈ ਹੈ।
ਉਹ ਵੀਰੇ ਥੱਲੇ ਕਰ ਲਓ ਭਾਜੀ।
ਹਾਂ, ਦੇਖੋ, ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ, ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ, ਤਿੰਨ ਨੋਟਿਸ ਦੇਣੇ ਪੈਂਦੇ ਹੁੰਦੇ ਨੇ, ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ। ਉਸ ਤੋਂ ਬਾਅਦ ਜੇ ਸੈਟੀਸਫਾਈ ਨਾ ਹੋਵੇ ਕਾਰਪੋਰੇਸ਼ਨ ਜਾਂ ਨਗਰ ਨਿਗਮ, ਫਿਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀ ਆ। ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈ ਹੈ, ਵੈਸੇ ਇਲੀਗਲ ਹੈ ਸੀਲ ਇਹ, ਤੇ ਲਾ ਨਹੀਂ ਸਕਦੇ, ਠੀਕ ਹੈ। ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਹਿ ਤੇ, ਸਪੋਜ਼ ਆਹੀ ਬਿਲਡਿੰਗ ਆ, ਮੈਨੂੰ ਨਹੀਂ ਪਤਾ ਕਿਹਦੀ ਬਣਦੀ ਆ, ਕਰ ਦਿਓ ਕਾਰਵਾਈ, ਮੈਂ ਕੋਲ ਖੜ ਕੇ ਕਰਵਾਨਾ।
ਇਹਦੇ ਤੇ ਨਹੀਂ ਹੋ ਰਹੀ ਕਾਰਵਾਈ, ਦੂਜਿਆਂ ਤੇ ਹੋ ਗਈ।
ਨਹੀਂ, ਮੈਂ ਤਾਂ ਕਹਿੰਦਾ ਕਰ ਦਿਓ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਖੁੱਲ੍ਹ ਕੇ ਕਹਿੰਦਾ ਆ, ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ ਤਾਜੇ, ਜੇ ਇਲੀਗਲ ਬਣਦੀਆਂ ਨੇ, ਇਹ ਕਿਹਦੀ ਸ਼ਹਿ ਤੇ ਬਣਦੀਆਂ ਨੇ?
ਇਹ ਕਿਹਦੀ ਸ਼ਹਿ ਤੇ ਬਣਦੀਆਂ? ਕੀ ਲੱਗਦਾ ਅਧਿਕਾਰੀ ਮਿਕਸ ਨੇ?
ਬਿਲਕੁਲ ਹੋਣਗੇ ਤਾਂ ਹੀ ਬਣਦੀਆਂ ਨੇ।
ਤੇ
ਐਮਐਲਏ ਸਾਹਿਬ,
ਇਹ
ਤੁਹਾਡੇ ਵੱਲੋਂ ਕਾਰਵਾਈ
ਸਰਕਾਰ
ਇੱਕ 20 ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ, ਜਿਹੜੇ ਕਾਰੋਬਾਰ ਕਰਦੇ ਨੇ, ਉਹਨਾਂ ਦੀਆਂ ਆਪਾਂ ਕਾਰੋਬਾਰ ਬੰਦ ਕਰਦੇ ਆ, ਠੀਕ ਹੈ।
ਅਧਿਕਾਰੀਆਂ ਤੇ ਵੀ ਕੀਤੀ ਜਾਵੇਗੀ?
ਤੇ ਜੇ ਕੋਈ ਬਣਦੀਆਂ ਨੇ, ਤੁਸੀਂ ਉਹਨਾਂ ਤੇ ਪਹਿਲਾਂ ਦੇਖੋ ਨਾ, ਉਹ ਇਹ ਜੇ ਇਹਨਾਂ ਨੇ ਬਣਾਈਆਂ, ਆਹ ਬਿਲਡਿੰਗ ਬਣ ਰਹੀ ਆ ਮੇਰੀ ਅੱਖਾਂ ਦੇ ਸਾਹਮਣੇ, ਮੈਨੂੰ ਨਹੀਂ ਪਤਾ ਕਿਹਦੀ ਆ ਕਿਹਦੀ ਨਹੀਂ। ਆਹ ਦੂਜੀ ਇੱਕ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ, ਉਹ ਮੈਨੂੰ ਨਹੀਂ ਪਤਾ ਕਿਹਦੀ ਆ।
ਚਲੋ ਤੁਹਾਡੇ
ਐਮਐਲਏ ਸਾਹਿਬ,
ਸਰ, ਸਵੇਰੇ 7 ਵਜੇ ਆ ਕੇ ਲਗਾਈਆਂ ਜੀ।
ਹਲਕੇ ਦੇ ਵਿੱਚ ਤੁਸੀਂ ਕਾਰਵਾਈ ਕਰੋਗੇ ਅਧਿਕਾਰੀਆਂ ਤੇ?
ਯਾਰ ਮੈਂ ਕਹਿੰਦਾ ਜੇ ਮੇਰੇ ਹਲਕੇ 'ਚ ਕੋਈ ਮੇਰੀ ਸ਼ਹਿ ਤੇ ਕੋਈ ਕਹਿੰਦਾ ਗੋਗੀ ਨੇ ਬਣਵਾਈ ਆ ਇਲੀਗਲ ਬਿਲਡਿੰਗ, ਤਾਂ ਮੈਂ ਕੋਲ ਖੜ ਕੇ ਬੁਲਡੋਜ਼ਰ ਫਰਾਊਂਗਾ ਯਾਰ।
ਸਰ, ਸਵੇਰੇ 7 ਵਜੇ ਆ ਕੇ ਲਗਾਏ ਜੀ ਪਰਚੇ ਇਹਨਾਂ ਨੇ।
ਐਮਐਲਏ ਸਾਹਿਬ, ਕੀ ਲੱਗਦਾ ਤੁਹਾਡੀ ਸਰਕਾਰ ਆ, ਪਰ ਸਵਾਲ ਆਂਦੇ ਆ, ਅਧਿਕਾਰੀ ਹੈਵੀ ਹੋ ਗਏ ਨੇ ਤੁਹਾਡੇ।
ਇਹ ਦੇਖੋ, ਇਹ ਥੋੜ੍ਹੇ ਜਿਹੇ ਅਧਿਕਾਰੀ ਜਿਹੜੇ ਮਚਲੇ ਹੋਏ ਹੋਏ ਨੇ, ਇਹਨਾਂ ਨੂੰ ਸਿੱਧੇ ਕਰਨਾ ਪੈਣਾ। ਮੈਨੂੰ ਸਿੱਧਾ ਕਰਨਾ ਆਉਂਦਾ, ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ, ਠੀਕ ਹੈ ਨਾ।
ਐਮਐਲਏ ਸਾਹਿਬ, ਤੁਸੀਂ ਮੌਕੇ ਤੇ
ਅਸੀਂ ਲੋਕਾਂ ਨੇ ਚੁਣਿਆ ਸਾਨੂੰ, ਅਸੀਂ ਲੋਕਾਂ ਦੀ
ਪੰਜਾਬ ਸਰਕਾਰ ਜਿੰਦਾਬਾਦ।
ਯਾਰ ਇੱਕ ਮਿੰਟ ਵੀਰੇ ਯਾਰ।
ਸਰਕਾਰ ਆ, ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੇ ਭਲੇ ਲਈ ਅਸੀਂ ਖੜ੍ਹੇ ਆ ਉਰੇ, ਠੀਕ ਆ। ਜੇ ਕੋਈ ਵੀ ਇਹਦੇ 'ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲੀਟੀਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ, ਉਹ ਅਸੀਂ ਇੱਥੇ ਸੇਕਣ ਨਹੀਂ ਦੇਣੀਆਂ ਕਿਸੇ ਨੂੰ।
ਐਮਐਲਏ ਸਾਹਿਬ, ਤੁਸੀਂ ਮੌਕਾ ਦੇਖਿਆ?
ਇਹ ਲੋਕਾਂ ਦੇ ਰੋਜ਼ੀ ਰੋਟੀ ਦਾ ਸਵਾਲ ਆ, ਲੋਕਾਂ ਦੇ ਪੇਟ ਦਾ ਸਵਾਲ ਹੈਗਾ, ਤੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ, ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ।
ਹੁਣ ਸੀਲਾਂ ਖਿਲਾਉਂਗੇ ਜੀ?
ਬਿਲਕੁਲ ਖੁਲਾ ਕੇ ਜਾਊਂਗਾ ਯਾਰ, ਹਰ ਹਾਲਤ 'ਚ ਖੁਲਾ ਕੇ ਜਾਊਂਗਾ।
ਸਾਰੀਆਂ ਸੀਲਾਂ ਹੋਣਗੀਆਂ ਜਿਹੜੇ ਨਵੇਂ ਬਣ ਰਹੇ ਉਹ ਵੀ?
ਦੇਖੋ, ਨੋ, ਨਹੀਂ, ਨੋ ਪਿਕ ਐਂਡ ਚੂਜ਼, ਸੁਣ ਲਓ, ਜਿਹੜੀ ਕੋਈ ਬਿਲਡਿੰਗ ਨਵੀਂ ਬਣਦੀ ਆ, ਇਸ ਟਾਈਮ ਬਣ ਰਹੀ ਆ, ਮੈਂ ਉਹਦੇ ਲਈ ਬਿਲਕੁਲ ਹਾਮੀ ਨਹੀਂ ਭਰੂੰਗਾ ਜਦ ਤੱਕ ਉਹ ਆਪਣਾ ਸਪਸ਼ਟੀਕਰਨ ਨਹੀਂ ਹੁੰਦਾ ਉਹਨਾਂ ਦਾ ਕਿ ਵੀ ਉਹ ਕਿਹਦੀ ਸ਼ਹਿ ਤੇ ਬਣ ਰਹੀ ਆ, ਕੌਣ ਬਣਾ ਰਿਹਾ, ਉਹ ਬੰਦੇ ਨੰਗੇ ਹੋਣੇ ਚਾਹੀਦੇ ਆ।
ਪਿਕ ਐਂਡ ਚੂਜ਼ ਪਾਲਿਸੀ ਵੀ ਹੋਈ ਹੈ ਜੀ।
ਐਮਐਲਏ ਸਾਹਿਬ, ਤੁਸੀਂ ਸੀਐਮ ਸਾਹਿਬ ਨੂੰ ਜਾਂ ਲੋਕਲ ਬਾਡੀ ਮੰਤਰੀ ਨੂੰ ਇਸ ਬਾਬਤ ਸ਼ਿਕਾਇਤ ਕਰੋਗੇ?
ਬਿਲਕੁਲ, ਸੀਐਮ ਸਾਹਿਬ ਨੂੰ ਤਾਂ ਮੈਸੇਜ ਲੱਗ ਚੁੱਕਿਆ, ਸੀਐਮ ਸਾਹਿਬ ਨੂੰ ਮੈਸੇਜ ਲੱਗ ਚੁੱਕਿਆ। ਉਹਨਾਂ ਨਾਲ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੀ ਗੱਲ ਹੋਈ ਹੈ, ਜੈਨ ਸਾਹਿਬ ਨਾਲ ਹੀ, ਠੀਕ ਆ। ਕਮਿਸ਼ਨਰ ਸਾਹਿਬ ਨਾਲ ਉਹਨਾਂ ਨੇ ਗੱਲ ਕਰ ਲਈ ਆ, ਹੁਣੇ ਮੈਨੂੰ ਕਾਲ ਬੈਕ ਆ ਜਾਂਦੀ ਹੈਗੀ ਆ। ਮੈਂ ਅੱਧਾ ਘੰਟਾ ਵੇਟ ਕਰਨੀ ਆ, ਜੇ ਕੋਈ ਅਧਿਕਾਰੀ ਆਊਗਾ ਖੋਲਣ ਤਾਂ ਠੀਕ ਆ, ਨਹੀਂ ਤਾਂ ਮੈਂ ਸੀਨਾ ਆਪ ਖੋਲ ਕੇ ਜਾਊਂਗਾ। ਉਹਨਾਂ ਦੁਕਾਨਾਂ ਦੀਆਂ ਜਿਹੜੀਆਂ 20 25 ਸਾਲ 15 ਸਾਲ ਪੁਰਾਣੀਆਂ ਨੇ, 10 ਸਾਲ ਪੁਰਾਣੀਆਂ ਨੇ ਜਾਂ 5 ਸਾਲ ਪੁਰਾਣੀਆਂ ਨੇ ਜਾਂ ਉਸ ਤੋਂ ਨਵੀਆਂ ਨੇ, ਜਿਹੜੀ ਮੇਰੀ ਟੈਨਿਓਰ ਚ ਆ, ਉਹ ਮੈਂ ਸੀਲ ਬਿਲਕੁਲ ਨਹੀਂ ਖੋਲੂੰਗਾ।
ਅਧਿਕਾਰੀਆਂ ਖਿਲਾਫ ਵੀ ਮੋਰਚਾ ਖੋਲੋਗੇ?
ਬਿਲਕੁਲ ਖੋਲੂੰਗਾ, ਕਿਉਂ ਨਹੀਂ ਖੋਲੂੰਗਾ ਯਾਰ? ਇਹ ਕੋਈ ਗੱਲ ਥੋੜੀ ਬਣਦੀ ਆ। ਤੁਸੀਂ ਸਾਨੂੰ ਵੀ ਡਿਸਟਰਬ ਕਰੋ ਤੇ ਲੋਕਾਂ ਨੂੰ ਵੀ ਡਿਸਟਰਬ ਕਰੋ, ਆਪ ਆਪਣਾ ਲੈ ਕੇ ਤੁਰਦੇ ਲੱਗਦੇ ਨੇ ਇਹ ਬੰਦੇ ਕੰਮ। ਦੇਖੋ, ਗੱਲ ਇਹ ਆ ਵੀ ਮੈਂ ਕਿਸੇ ਨਾਲ ਨਜਾਇਜ਼ ਤਾਂ ਹੋਣ ਨਹੀਂ ਦੇਣੀ। ਹਾਂ, ਜੇ ਕੋਈ ਇਹਦੇ ਵਿੱਚ ਕੋਈ ਨਜਾਇਜ਼ ਬੰਦਾ ਹੋਊਗਾ ਤਾਂ ਮੈਂ ਨਹੀਂ ਉਹਨਾਂ ਖੜੂੰਗਾ। ਮੈਂ
ਧਰਨਾ ਖੋਲ ਦਿੱਤਾ ਗਿਆ ਜੀ?
ਧਰਨਾ ਤਾਂ ਮੈਂ ਨਾ ਤਾਂ ਧਰਨਾ ਉਹ ਤਾਂ ਹੁਣ ਉਹ ਤਾਂ ਯਾਰ ਮੇਰੀ ਗੱਲ ਸੁਣ, ਜਦ ਮੈਂ ਆ ਗਿਆ ਤਾਂ ਫਿਰ ਧਰਨੇ ਦਾ ਸਵਾਲ ਹੀ ਨਹੀਂ ਪਿਆ। ਜਦ ਮੈਂ ਦੁਕਾਨਾਂ ਹੀ ਖੁਲਾ ਰਿਹਾ ਇਹਨਾਂ ਦੀਆਂ, ਨਹੀਂ ਖੁਲਾਊਂਗਾ ਫਿਰ ਧਰਨਾ ਲਾ ਦੇਣ ਯਾਰ।
ਓਕੇ
ਜੀ, 60 ਦੁਕਾਨਾਂ ਨੇ ਜੀ।
ਕਿਹੜੀ ਜਗ੍ਹਾ ਤੇ ਆ?
ਇਹ ਮਾਡਲ ਟਾਊਨ ਐਕਸਟੈਂਸ਼ਨ ਵਾਰਡ number 53 ਹੈ ਜੀ। ਕਸ਼ਮੀਰ ਚੌਂਕ ਤੋਂ ਕ੍ਰਿਸ਼ਨਾ ਮੰਦਿਰ ਵੱਲ ਜਾਂਦੇ ਆ ਤੇ ਉਹ ਦੋਨੋਂ ਸਾਈਡ ਦੀਆਂ ਦੁਕਾਨਾਂ ਇਹਨਾਂ ਨੇ ਸੀਲ ਕੀਤੀਆਂ। ਕਾਰਪੋਰੇਸ਼ਨ ਨੇ ਸਵੇਰੇ ਤਕਰੀਬਨ 7 ਵਜੇ ਪ੍ਰੋਸੈਸ ਸ਼ੁਰੂ ਕਰਤਾ, ਵਿਦਆਊਟ ਇਵਨ ਗਿਵਨ ਕੋਈ ਨੋਟਿਸ ਨਹੀਂ ਸਰਵ ਕੀਤਾ ਗਿਆ ਤੇ ਦੁਕਾਨਾਂ ਸੀਲ ਕੀਤੀਆਂ ਗਈਆਂ। ਜਿਵੇਂ ਹੀ ਮੈਨੂੰ ਇਲਾਕਾ ਵਾਲਿਆਂ ਨੇ ਬੁਲਾਇਆ ਵੀ ਇਹ ਕੰਮ ਹੋ ਗਿਆ, ਮੈਂ ਤੁਰੰਤ ਐਮਐਲਏ ਸਾਹਿਬ ਕੋਲ ਲੈ ਕੇ ਗਿਆ ਉਹਨਾਂ ਨੂੰ। ਉਹਨਾਂ ਨੇ ਸੀਐਮ ਹਾਊਸ ਤੱਕ ਗੱਲ ਕੀਤੀ ਤੇ ਮੇਕ ਸ਼ੋਰ ਕੀਤਾ ਸੀਗਾ ਵੀ 1 ਵਜੇ ਤੱਕ ਵੇਟ ਕਰ ਲਓ, ਨਹੀਂ ਹੁੰਦਾ ਤਾਂ ਮੈਂ ਆਪ ਆ ਕੇ ਜੋ ਇਹਦਾ ਬਣਦਾ ਮੈਂ ਖੋਲ ਕੇ ਜਾਊਂਗਾ, ਤੁਹਾਡੀ ਦੁਕਾਨਾਂ ਬੰਦ ਨਹੀਂ ਰਹਿਣ ਦਿੰਦਾ। 1 ਵਜੇ ਪੂਰਾ ਐਮਐਲਏ ਸਾਹਿਬ ਆ ਗਏ ਆ। ਹੁਣੇ ਇਹਨਾਂ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਸਾਡੇ ਸਾਹਮਣੇ ਸਾਰਿਆਂ ਦੇ। ਉਹਨਾਂ ਨੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਆਰਡਰ ਕਰਤੇ ਨੇ ਵੀ ਰਿਵੋਕ ਕਰੋ ਸਾਰੇ ਜਿਹੜੇ ਸੀਲ ਕੀਤੀ ਹੈ, ਦੁਬਾਰਾ ਖੋਲ ਕੇ ਆਓ, ਕਿਉਂਕਿ ਇਹ ਕੋਈ ਤਰੀਕਾ ਨਹੀਂ ਕਿਸੇ ਦੀ ਰੋਜ਼ੀ ਰੋਟੀ ਖਰਾਬ ਕਰਨੀ। ਵਿਦਆਊਟ ਈਵਨ ਉਹਦਾ ਪੱਖ ਜਾਣੇ ਨੋਟਿਸ ਵੀ ਸਰਵ ਨਹੀਂ ਕੀਤਾ ਗਿਆ।
ਸੈਟੀਸਫਾਈ ਹੋ ਗਏ ਹੁਣ?
ਹਾਂਜੀ, ਹੁਣ ਲੋਕ ਸੈਟੀਸਫਾਈ ਨਹੀਂ ਜੀ। ਇਸੇ ਪਹਿਲੀ
ਐਮਐਲਏ ਸਾਹਿਬ ਕਹਿੰਦੇ ਅੱਧਾ ਘੰਟਾ ਡਿੱਕਣਾ ਨਹੀਂ, ਸੀਲਾਂ ਮੈਂ ਤੋੜ ਕੇ ਜਾਵਾਂਗਾ।
ਬਿਲਕੁਲ ਕਰਾਂਗੇ ਜੀ, ਇਹੀ ਲੋਕਾਂ ਦੀ ਚੁਣੀ ਸਰਕਾਰ ਆ, ਲੋਕਾਂ ਲਈ ਕੰਮ ਕਰੂਗੀ, ਧੱਕਾ ਨਹੀਂ ਹੁੰਦੇ ਕਿਸੇ ਦੀ ਰੋਜ਼ੀ ਰੋਟੀ ਨੂੰ। ਐਦਾਂ ਜੇ ਕੋਈ ਅਧਿਕਾਰੀ ਤੰਗ ਕਰਨਗੇ ਜਾਂ ਖਰਾਬ ਕਰਨਗੇ, ਅਸੀਂ ਲੋਕਾਂ ਨਾਲ ਖੜਾਂਗੇ ਤੇ ਸੀਲਾਂ ਤੋੜ ਕੇ ਜਾਵਾਂਗੇ।
ਜਿਵੇਂ ਤੁਸੀਂ ਸੁਣੀ ਹੈ, Gurpreet Gogi ਵੱਲੋਂ ਕਿਹਾ ਗਿਆ ਹੈ ਕਿ ਇਹ ਨਜਾਇਜ਼ ਹੋ ਰਿਹਾ ਤੇ ਧੱਕਾ ਹੋ ਰਿਹਾ, ਮੈਂ ਅਜਿਹਾ ਨਹੀਂ ਹੋਣ ਦੇਵਾਂਗਾ। ਇਸ ਮਾਮਲੇ ਦੀ ਮੈਂ ਸ਼ਿਕਾਇਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਵੀ ਕਰਾਂਗਾ, ਜਿਹਦੇ ਚੱਲਦੇ ਉਹਨਾਂ ਨੇ ਅਧਿਕਾਰੀਆਂ ਨੂੰ ਵੀ ਕਿਹਾ ਕਿ ਜੋ ਮੇਰੇ ਹਲਕੇ ਦੇ ਵਿੱਚ, ਮੇਰੇ ਏਰੀਏ ਦੇ ਵਿੱਚ ਨਜਾਇਜ਼ ਕੰਮ ਹੋ ਰਿਹਾ ਤੇ ਸਿੱਧੇ ਸਿੱਧੇ ਤੁਸੀਂ ਜ਼ਿੰਮੇਵਾਰ ਹੋ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।